ਮੈਂ ਕੀ ਕਹਿਣਾ ਚਾਹੁੰਗਾ ਪੰਚਾਇਤੀ ਇਲੈਕਸ਼ਨ ਦੌਰਾਨ ਪੰਜਾਬ ਦੇ ਬਿਚੇਗਰ ਦਾ ਆਰਡਰ ਦੀ ਸਥਿਤੀ ਅਰਦੁਨ ਤਨ ਵਿਗੜਦੀ ਜਾ ਰਹੀ ਹੈ ਰੋਜ਼ ਮੂਹਰ ਚੱਲੀਆਂ ਗਈਆਂ ਨੇ ਦੇਖੋ ਜੀ ਇਹ ਭਗਵੰਤ ਮਾਨ ਆਮ ਆਦਮੀ ਦੀ ਸਰਕਾਰ ਪੂਰੀ ਤਰ੍ਹਾਂ ਫੇਲ ਲੋਕਤੰਤਰ ਦੀ ਜਿਸ ਤਰੀਕੇ ਦੇ ਨਾਲ ਧਜੀਆਂ ਉਡਾਈਆਂ ਗਈਆਂ ਨੇ ਇਹਨਾਂ ਪੰਚਾਇਤੀ ਇਲੈਕਸ਼ਨਾਂ 'ਚ ਸ਼ਾਇਦ ਮੈਨੂੰ ਲੱਗਦਾ ਹੈ ਕਿ ਪੰਜਾਬ ਦੇ ਲੋਕਾਂ ਨੇ ਪਿਛਲੇ 50 ਸਾਲ 'ਚ ਨਹੀਂ ਦੇਖਿਆ ਹੋਗਾ ਜਿੱਥੇ ਮਾਸਕੀਲ 'ਚ ਵਿਰੋਧੀਆਂ ਦੇ ਕਾਗਜ਼ ਰੱਦ ਕੀਤੇ ਗਏ ਨੇ ਲੋਕਾਂ ਨੂੰ ਡਰਾਇਆ ਧਮਕਾਇਆ ਤਾਂ ਕੀਤਾ ਲੇਕਿਨ ਕਤਲ ਕਰਕੇ ਅਗਵਾ ਤੱਕ ਵੀ ਕੀਤਾ ਗਿਆ ਹੈ ਹੁਣ ਮੈਂ ਜੇ ਆਪ ਨਹੀਂ ਹਲਕੇ ਦੀ ਮੈਂ ਗੱਲ ਕਰ ਲਾਂ ਕੱਲ ਰਾਤ ਨੂੰ ਮੈਨੂੰ ਪਤਾ ਲੱਗਿਆ ਕਿ ਗਿੱਦੜਵੇ ਦੇ 15 ਪੰਚਾਇਤਾਂ 'ਚ ਜਿੱਥੇ ਅਕਾਲੀ ਦਲ ਦੇ ਬੰਦੇ ਖੜੇ ਸੀ 15 ਦੇ 15 ਪਿੰਡਾਂ ਦੇ ਆਪਣੇ ਕੈਂਡੀਡੇਟਸ ਦੇ ਕਾਗਜ਼ ਰੱਦ ਹੋ ਗਏ ਜੇ ਮੈਂ ਲੰਮੀ ਦੀ ਗੱਲ ਕਰਾਂ ਕਦੇ ਸੁਣਿਆ ਕਿ ਮੰਤਰੀ ਸਾਹਿਬ ਜਾ ਕੇ ਨੋਮੀਨੇਸ਼ਨ ਸੈਂਟਰ ਵਿੱਚ ਜਾ ਕੇ ਲੋਕਾਂ ਨੂੰ ਡਰਾ ਧਮਕਾ ਕੇ ਉੱਥੋਂ ਭਜਾਉਣ ਖੁੜੀਆਂ ਸਾਹਿਬ ਦੀ ਆ ਹਰਕਤ ਹੋਈ ਹੈ ਪਾਵੇਂ ਕਤਲ ਹੋ ਰਹੇ ਨੇ ਪਾਵੇਂ ਅਗਵਾ ਹੋ ਰਹੇ ਨੇ ਕਾਗਜ਼ ਰੱਦ ਹੋ ਰਹੇ ਨੇ ਤਾਂ ਫੇਰ ਤੁਸੀਂ ਇਹ ਲੋਕਤੰਤਰ ਦਾ ਢੋਂਗ ਕਰਦੇ ਕਿਉਂ ਤੁਸੀਂ ਬੈਠੋ ਦਫ਼ਤਰ 'ਚ ਤੇ ਆਪਦੇ ਚੇਤਿਆਂ ਨੂੰ ਨਾਮਿਨੇਟ ਕਰ ਦੋ ਮੈਂ ਤਾਂ ਲੋਕਾਂ ਨੂੰ ਬੇਨਤੀ ਕਰਦੀ ਆ ਤੇ ਇਹ ਜਿਹੜੇ ਆਮ ਆਦਮੀ ਤੋਂ ਲੜ ਰਹੇ ਨੇ ਮੈਂ ਇਹਨਾਂ ਨੂੰ ਵੀ ਦੱਸਣਾ ਚਾਹਦੀ ਆ ਕਿ ਤੁਹਾਡੀ ਨਕਮੀ ਸਰਕਾਰ ਨੇ ਪੰਜਾਬ ਨੂੰ ਇੰਨਾ ਕਰਜ਼ਾਈ ਕਰਤਾ ਹੈਗਾ ਕਿ ਇਸ ਮਹੀਨੇ ਪਿਛਲੇ ਮਹੀਨਿਆਂ ਦੀ ਤਰ੍ਹਾਂ 1150 ਕਰੋੜ ਰੁਪਏ ਲੈ ਕੇ ਇਹਨਾਂ ਨੇ ਤਨਖਾਹਾਂ ਦਿੱਤੀਆਂ ਨੇ ਤੇਨ ਸਾਲਾਂ 'ਚ ਕਿਸੇ ਪਿੰਡ 'ਚ ਇੱਕ ਦੁਵਾਨੀ ਰੁਪਿਆ ਨਹੀਂ ਗਿਆ ਹੈਗਾ ਵਿਕਾਸਾ ਇੱਕ ਇੱਟ ਨਹੀਂ ਲੱਗੀ ਪੰਜਾਬ ਦੇ ਕਿਸੇ ਕੋਨੇ 'ਚ ਤੁਸੀਂ ਸਰਪੰਚੀਆਂ 'ਚ ਖਰਚਾ ਕਰਕੇ ਕਰਨਾ ਕੀ ਹੈਗਾ ਇਸ ਇਸ ਸਰਕਾਰ ਤੋਂ ਆਸ ਨਾ ਰੱਖੋ ਤੋਂ ਲੋਕਾਂ ਨੂੰ ਵੀ ਮੈਂ ਕਹਿੰਨੀ ਆ ਕਿ ਇਸ ਆਮ ਆਦਮੀ ਕੈਂਡੀਡੇਟਸ ਨੂੰ ਸਾਰਿਆਂ ਨੂੰ ਨਕਾਰੋ ਇਹਨਾਂ ਨੇ ਝੂਠ ਮਾਰ ਕੇ ਜਿਵੇਂ ਤੁਹਾਨੂੰ ਹਜ਼ਾਰ-ਹਜ਼ਾਰ ਦੇ ਸੁਪਨੇ ਦਿਖਾ ਕੇ 2500 ਦੀ ਪੈਨਸ਼ਨ ਦਿਖਾ ਕੇ ਇਹ ਭਗਵੰਤ ਮਾਨ ਨੇ ਸਰਕਾਰ ਬਣਾਈ ਹੁਣ ਇਹ ਝੂਠ ਮਾਰਦੇ ਫਿਰਦੇ ਨੇ ਇਹਨਾਂ ਨੂੰ ਨਿਕਾਰਿਆ ਜਾਏ। ਪਿਛਲੇ ਜਿਹੜਾ 2.5 ਸਾਲ ਹੋ ਗਏ ਸਰਕਾਰ ਬਣੀ ਨੂੰ ਅਜੇ ਤੱਕ ਜਿਹੜਾ ਕੋਈ ਦਿੱਤਾ ਤਾਂ ਕੁਝ ਨਹੀਂ ਆ। ਹੁਣ ਫਿਰ ਕਰਜ਼ਾ ਲੈਣ ਨੂੰ ਤਿਆਰ ਹੋਏ ਬੇਟੀਆਂ। ਦੇਖੋ ਆਪਾਂ ਨੇ ਕਾਂਗਰਸ ਸਰਕਾਰ ਦੇ ਵੇਲੇ ਆਪਾਂ ਦੇਖਿਆ ਕਿ 5 ਸਾਲਾਂ 'ਚ ਉਹਨਾਂ ਨੇ 1 ਲੱਖ ਕਰੋੜ ਦਾ ਕਰਜ਼ਾ ਛਾੜਤਾ। ਅੱਜ ਮੈਂ ਸੰਗਤਵੇਚ ਜਾਂ মিডিਆ ਨੂੰ ਤੇ ਲੋਕਾਂ ਨੂੰ ਪੁੱਛਣਾ ਚਾਹੁੰਦੀ ਆ ਕਿ 5 ਸਾਲ 'ਚ ਜਿਹੜਾ ਕੈਪਟਨ ਸਾਢੇ 4 ਸਾਲ ਘਰੋਂ ਬਾਹਰ ਨਹੀਂ ਨਿਕਲਿਆ। ਜਿਹੜਾ ਚੰਨੀ ਗੱਲਾਂ ਮਾਰਦਾ ਸੀ ਇਹ ਸਾਰਿਆਂ ਨੂੰ ਲੈ ਕੇ ਇਹਨਾਂ ਨੇ 5 ਸਾਲਾਂ 'ਚ ਇੱਕ ਚੀਜ਼ ਦਿਖਾ ਦਿਓ ਪੰਜਾਬ 'ਚ ਜਿਹੜਾ ਆਪਾਂ ਕਹਿ ਸਕਦੇ ਆ ਇੱਕ ਲੱਖ ਕਰੋੜ ਦਾ ਕਰਜ਼ਾ ਲੈ ਕੇ ਇਹਨਾਂ ਦੀ ਆ ਦੇਣ ਸੀਗੀ ਪੰਜਾਬ ਨੂੰ ਕੋਈ ਨਾ ਕੁਛ ਬਣਿਆ ਨਾ ਕੋਈ ਸੜਕ ਤੱਕ ਨਹੀਂ ਬਣੀ ਕੋਈ ਥਰਮਲ ਤੱਕ ਨਹੀਂ ਬਣਿਆ ਤੇ ਇਹਨਾਂ ਨੇ ਕੰਮਿਆਂ ਨੇ ਤਾਂ ਹੱਦਾ ਪਾਰ ਕਰਤੀਆਂ ਜਿੱਥੇ ਇਹਨਾਂ ਨੇ 2.5 ਸਾਲਾਂ 'ਚ 1 ਲੱਖ ਕਰੋੜ ਦਾ ਕਰਜ਼ਾ ਚਾੜਤਾ ਹੈਗਾ ਇਹਨਾਂ 7 ਸਾਲਾਂ 'ਚ ਮੈਨੂੰ ਦੱਸੋ ਤਾਂ ਸਹੀ 2 ਲੱਖ ਕਰੋੜ ਦਾ ਕਰਜ਼ਾ ਤੁਹਾਡੇ ਸਿਰੇ ਚੜ ਗਿਆ ਤੁਹਾਡੇ ਬੱਚੇ ਬੇਰੋਜ਼ਗਾਰ ਫਿਰਦੇ ਨੇ ਤੁਹਾਡੀ ਸਹੂਲਤਾਂ ਤੁਹਾਡੇ ਕਾਰਡ ਹੋਣ ਤੁਹਾਡੇ ਸ਼ਗਰ ਨੂੰ ਸਭ ਸੂਲਤਾ ਖਤਮ ਕਰ ਦਿੱਤੀਆਂ ਨੇ ਨਾ ਇੱਕ ਥਰਮਲ ਬਨਾਇਆ ਨਾ ਇੱਕ ਸਕੂਲ ਨਾ ਕੋਈ ਹਸਪਤਾਲ ਬਨਾਇਆ ਇਹ 2 ਲੱਖ ਕਰੋੜ ਦੇ ਨਾਲ ਤੁਹਾਨੂੰ ਕੀ ਮਿਲਿਆ ਇਕੱਲੇ ਇਹਨਾਂ ਨੇ ਇਹ ਪੈਸੇ ਨੂੰ ਲੁੱਟਿਆ ਹੈਗਾ ਅਕਾਲੀ ਦਲ ਨੂੰ ਦੋਹਾਂ ਨੇ ਭੰਡ ਕੇ ਸਰਕਾਰਾਂ ਬਣਾਈ ਜਿਹੜੀ ਅਕਾਲੀ ਦਲ ਨੇ ਇਸੇ ਖਜ਼ਾਨੇ ਵਿੱਚੋਂ ਪਾਵੇ ਥਰਮਲ ਦੇ ਪਲਾਂਟ ਆ ਤੁਹਾਡੇ ਘਰ ਚ ਜੇ ਪੱਖਾ ਚੱਲਦਾ ਹੈ ਨਾ ਇਹ ਅਕਾਲੀ ਦਲ ਦੇ ਥਰਮਲ ਪਲਾਂਟਾਂ ਦੀ ਦੇਣ ਹੈ ਜਿਹੜਾ ਇਹ ਕਹਿੰਦੇ ਸੀ ਇਹਨਾਂ ਦੇ ਆਪਾਂ ਰੱਦ ਕਰਾਂਗੇ ਕਿਉਂਕਿ ਇਹਦੇ ਵਿੱਚ ਪੈਸੇ ਕਮਾਏ ਨੇ ਪੈਸੇ ਕੀ ਕਮਾਏ ਪੰਜਾਬ ਨੂੰ ਬਿਜਲੀ ਸਰਪਲਸ ਕੀਤਾ ਸੜਕਾਂ ਦਾ ਜਾਲ ਬਣਾਇਆ ਹਵਾਈ ਅੱਡੇ ਬਣਾਏ ਆਟੇ ਦਾਲ ਦੇ ਕਾਰਡ ਜਿਹੜਾ ਇਹਨਾਂ ਨੇ ਲੱਖਾਂ ਦੀ ਗਿਣਤੀ 'ਚ ਕੱਟੇ ਨੇ ਉਹ ਅਕਾਲੀ ਦਲ ਨੇ ਲੋਕਾਂ ਨੂੰ ਦਿੱਤੇ ਪੈਨਸ਼ਨ ਮਿਲਦੀ ਸੀ ਸ਼ਗਨ ਮਿਲਦੀ ਸੀ ਕਈ ਸਹੂਲਤਾਂ ਵਿਕਾਸ ਤੇ ਕੰਮ ਹਰ ਪਿੰਡ 'ਚ ਤੁਸੀਂ ਜਾ ਕੇ ਦੇਖੋ ਜੇ ਕੁਝ ਬਣਿਆ ਅਕਾਲੀ ਦਲ ਦੀ ਦੇਣ ਹੈ ਸੋ ਅਫਸੋਸ ਹੁੰਦਾ ਹੈ ਕਿ ਇਹ ਇਕੱਲੇ ਲੁੱਟਣ ਚ ਲੱਗੇ ਹੋਏ ਤਾਂ ਲੁੱਟ ਲੁੱਟ ਕੇ ਆਪ ਦੀ ਕੁਰਸੀ ਦੀ ਖਾਤੇ ਰਾ ਹਾਲਾਤ ਪੈਦਾ ਕਰਤੇ ਨੇ ਕਿ ਅੱਜ ਸਾਡਾ ਮੁੱਖ ਮੰਤਰੀ ਲਾਤਾ ਆਪ ਦੇ ਮੰਤਰੀ ਬਣਾ ਸਕਦਾ ਹੈ ਨਾ ਲਾ ਸਕਦਾ ਹੈ ਹੁਕਮ ਦੇ ਲਿਓ ਚੱਲਦਾ ਹੈ ਚੱਕ ਕੇ ਜਿਹਨੂੰ ਮਰਜ਼ੀ ਲਾਤਾ ਤੇ ਜਿਹਨੂੰ ਮਰਜ਼ੀ ਬਣਾਤਾ ਅੱਜ ਦਾ ਮੁੱਖ ਮੰਤਰੀ ਆਪਦਾ ਉਹ ਐਸਟੀ ਤੱਕ ਨਹੀਂ ਰੱਖ ਸਕਦਾ ਤੇ ਹੈਰਾਨੀ ਦੀ ਗੱਲ ਕਿ ਕੱਲ ਕੇਜਰੀਵਾਲ ਨੇ ਦਿੱਲੀ 'ਚ ਮੀਟਿੰਗ ਕਰਦਾ ਹੈ ਪੰਜਾਬ ਦੇ ਮੰਤਰੀ ਦਿੱਲੀ ਵਜਾ ਬੁલાਏ ਜਾਂਦੇ ਨੇ ਕੇਜਰੀਵਾਲ ਮੀਟਿੰਗ ਕਰਦਾ ਮੁੱਖ ਮੰਤਰੀ ਦਾ ਨਾਮੋ ਨਿਸ਼ਾਨ ਨਹੀਂ ਆਪ ਦਾ OSD ਨਹੀਂ ਰੱਖ ਸਕਦਾ ਆਪ ਦਾ ਡਾਇਰੈਕਟਰ ਕਮਿਊਨੀਕੇਸ਼ਨ ਨਹੀਂ ਰੱਖ ਸਕਦਾ ਹੁਣ ਉਹਦੇ ਮੰਤਰੀ ਵੀ ਦਿੱਲੀ 'ਚ ਮੀਟਿੰਗਾਂ ਕਰ ਰਹੇ ਨੇ ਤਾਂ ਕਿਸ ਹੱਦ ਤੱਕ ਦਿੱਲੀ ਦਾ ਕੰਟਰੋਲ ਚੱਲ ਰਿਹਾ ਹੈ ਇਹ ਨਿਕੰਮਾ ਮੁੱਖ ਮੰਤਰੀ ਆਪ ਦੀ ਕੁਰਸੀ ਦੇ ਖਾਤਰ ਚੱਲ ਤੈਨੂੰ ਕੇਜਰੀਵਾਲ ਨਹੀਂ ਸਦਾ ਤੂੰ ਘਟ ਤੋਂ ਘਟ ਕਿਸਾਨਾਂ ਦੀ ਜਿਹੜੀ ਅੱਜ ਸਾਰੇ ਬਿਹਾਲ ਹੋਏ ਪਏ ਨੇ ਝੋਨੇ ਦੀ ਇੱਕ ਕਮਾਈ ਹੁੰਦੀ ਹੈ ਕਿਸਾਨ ਦੇ ਕੋਲ ਉਹ ਕਿਸਾਨ ਬਿਹਾਲ ਬੈਠਾ ਕਿਉਂਕਿ ਮੰਡੀ 'ਚ ਕੋਈ ਖਰੀਦ ਨਹੀਂ ਹੋ ਰਹੀ ਕੋਈ ਲਿਫਟਿੰਗ ਨਹੀਂ ਹੋ ਰਹੀ ਮੁੱਖ ਮੰਤਰੀ ਨੇ ਕੋਈ ਕਿਸਾਨਾਂ ਦੇ ਨਾਲ ਮੀਟਿੰਗ ਕੀਤੀ ਉਈ ਆਰਤੀਆਂ ਦੇ ਨਾਲ ਮੀਟਿੰਗ ਕੀਤੀ ਜਿਹੜਾ ਉਹਦਾ ਫਰਜ਼ ਬੰਦਾ ਉਹ ਤਾਂ ਕਰ ਨਹੀਂ ਰਿਹਾ ਜਾਂ ਸਮਾਸੀਓ ਕਰਾਣਾ ਤਾਂ ਹਰਿਆਣਾ ਜਾ ਕੇ ਕੇਜਰੀਵਾਲ ਦੀ ਪਾਰਟੀ ਨੂੰ ਚਮਕਾਉਣ ਵਾਸਤੇ ਪੰਜਾਬ ਦੇ ਪੈਸੇ ਉੱਥੇ ਉਡਾ ਰਿਆ ਸੀ ਤੇ ਅੱਜ ਕਿਸਾਨ ਬੇਹਾਲ ਹੈ ਤੇ ਜਦ ਸਵਾਲ ਉੱਠ ਰਹੇ ਨੇ ਤਾਂ ਕਿਸਾਨ ਨੂੰ ਮਿਲਦਾ ਹੈ ਆਰਤੀਆਂ ਨੂੰ ਜਿਨ੍ਹਾਂ ਨੂੰ ਮਿਲਣਾ ਹੁੰਦਾ ਹੈ ਹੁਣ ਸਾਡੇ ਰਵਿੰਦਰ ਚਿਮਾ ਸਾਹਿਬ ਹੈਗੇ ਆਰਤੀਆਂ ਦੇ ਹੈੱਡ ਉਹਨਾਂ ਨੂੰ ਘਰ 'ਚੇ ਬੰਦ ਕਰਤਾ ਕਿਉਂਕਿ ਉਹਨਾਂ ਨੇ ਮੁੱਖ ਮੰਤਰੀ ਦੀ ਮੀਟਿੰਗ ਵਿੱਚ ਜਾ ਕੇ ਸਵਾਲ ਉੱਠਨੇ ਸੀ ਤੇ ਸਵਾਲਾਂ ਦਾ ਜਵਾਬ ਮੁੱਖ ਮੰਤਰੀ ਕੋਲ ਨਹੀਂ ਸੋ ਪੰਜਾਬ ਨੂੰ ਅੱਜ ਕਰਜ਼ਾਈ ਕਰ ਛੱਡਿਆ ਕਾਨੂੰਨ ਵਿਵਸਥਾ ਦਾ ਜੋ ਹਾਲ ਹੈ ਕਿ ਗੈਂਗਸਟਰਾਂ ਦਾ ਰਾਜ ਚੱਲ ਰਿਹਾ ਹੈ ਜਾ ਕੇ ਲੋਕ ਤਾਂ ਖੁਆ ਬੰਦਾ ਆਪਣੇ ਘਰ ਚ ਸੁਰੱਖਿਤ ਨਹੀਂ ਆਪਦੇ ਦੁਕਾਨ ਤੇ ਚ ਸਖਿਤ ਨਹੀਂ ਐ ਪਾਵੇਂ ਡਾਕਟਰ ਹੋਏ ਪਾਵੇਂ ਵਕੀਲ ਹੋਏ ਦੁਕਾਨਦਾਰ ਹੋਏ ਇੰਡਸਟਰੀਅਲਿਸਟ ਹੋਏ ਸਾਰਿਆਂ ਨੂੰ ਫਰੋਤੀਆਂ ਤੇ ਧਮਕੀਆਂ ਆ ਰਹੀਆਂ ਨੇ ਲੋਕੀ ਪੰਜਾਬ ਛੜ ਛੜ ਬਾੜ ਭਜਦੇ ਨੇ ਇਹ ਪੰਜਾਬ ਦਾ ਹਾਲ ਇਹਦੇ ਜ਼ਿੰਮੇਵਾਰ ਇਹ ਸਰਕਾਰ ਹੈ ਤੇ ਉਹ ਲੋਕਾਂ ਜਿਨ੍ਹਾਂ ਨੇ ਇਹਨਾਂ ਸਰਕਾਰਾਂ ਨੂੰ ਵੋਟ ਪਾ ਕੇ ਬੇਸ਼ੱਕ ਜਿਹੜਾ ਕੇਜਰੀ ਵਾਲ ਜਿਹੜਾ ਘਟਾਲੇ ਦੇ ਵਿੱਚ ਏੜ ਕੇ ਰਿਆ ਸੀਗਾ ਹੁਣ ਉਹਦੇ ਮੰਤਰੀਆਂ ਦੇ ਵੀ ਏੜੀ ਦੇ ਪੇੜ ਪੈ ਜਾ ਰਹੀ ਹੈਗੇ ਭ੍ਰਿਸ਼ਟਾਚਾਰ ਨੂੰ ਕਟੜ ਬੇਈਮਾਨ ਤੇ ਭ੍ਰਿਸ਼ਟ ਸਰਕਾਰ ਜਿਹਦਾ ਮੁੱਖ ਮੰਤਰੀ ਜੇਲ੍ਹ ਕੱਟ ਕੇ ਆਇਆ ਹੋਏ ਜਿਹਦਾ ਸਿਹਤ ਮੰਤਰੀ ਜੇਲ੍ਹ 'ਚੇ ਬੰਦ ਹੋਏ ਜਿਹਦਾ ਸਿਹਤ ਮੰਤਰੀ ਜੇਲ੍ਹ 'ਚੇ ਬੰਦ ਹੋਏ ਤੇ ਜਿਹੜੇ ਕਹਿੰਦੇ ਸੀ ਸਕੂਲ ਹਸਪਤਾਲ ਬਣਾਣਾ ਜਾਣਦੇ ਨੇ ਤੇ ਉਹ ਤਾਂ ਤੁਹਾਨੂੰ ਪਤਾ ਹੀ ਲੱਗਿਆ ਕੀ ਕੀ ਹਾਲ ਹੈ ਇਹ ਤਾਂ ਉਹਨਾਂ ਦਾ ਭ੍ਰਿਸ਼ਟਾਚਾਰ ਸੀਗਾ ਜਦ ਇਥੇ ਪੰਜਾਬ ਦਾ ਭ੍ਰਿਸ਼ਟਾਚਾਰ ਸ਼ੁਰੂ ਹੋਗਾ ਤੇ ਕੱਲ ਦੀ ਆਪਾਂ ਗੱਲ ਕਰ ਰਹੀਏ ਕਿ ਇਹਨਾਂ ਦਾ ਐਮਪੀ ਲੁਧਿਆਣਾ ਦਾ ਉਹਦੇ ਉੱਤੇ ਜਿਵੇਂ ਈਡੀ ਦੀ ਰੇਡ ਹੋਈ ਹੈ ਤੇ ਮਨੀ ਲਾਰਨਿੰਗ ਦੇ ਕੇਸ 'ਚ ਉਹਦੀ ਰੇਡ ਹੋ ਰਹੀ ਹੈ ਆਪਾਂ ਸਾਰੇ ਜਾਣਦੇ ਸਾਰੇ ਐਮਪੀ 50-50 ਕਰੋੜ ਰੁਪਏ ਦੇ ਕੇ ਬਨੇ ਸੀ ਤੇ ਕਿੰਨੇ ਕਰੋੜ ਕਮਾਰੇ ਨੇ ਇਹਨਾਂ ਦੀ ਮੰਤਰੀਆਂ ਦੀ ਤਾਂ ਮੈਂ ਫਰਾਰੀ ਸਰਾਰੀ ਦੀ ਤਾਂ ਮੈਂ ਕੀ ਗੱਲ ਕਰਾਂ ਇਹਨਾਂ ਦਾ ਜੇ ਟਿੱਕਾ ਖੁੱਲੂਗਾ ਨਾ ਪੰਜਾਬ ਦੇ ਲੋਕੀ ਹੈਰਾਨ ਰਹਿ ਜਾਣਗੇ ਕਿ ਖਜ਼ਾਨੇ ਨੂੰ ਇਹਨਾਂ ਨੇ ਕਿਵੇਂ ਖਾਲੀ ਕੀਤਾ ਕਰਜ਼ਾ ਚੜਾਇਆ ਇਹ ਆਉਣ ਵਾਲੇ ਦਿਨਾਂ 'ਚ ਜੇ ਤਾਂ ਖਾਲੀ दल ਦੀ ਸਰਕਾਰੋਂ ਲੈ ਕੇ ਮੈਂ ਆਜ ਜ਼ਰੂਰ ਕਹਿ ਸਕਦੀ ਆ ਜਿਹੜੇ ਅਫਸਰਾਂ ਨੇ ਨਿਸ਼ਨਾਚਾਰ ਕੀਤਾ ਜਿਹੜੇ ਇਹਨਾਂ ਦੇ ਐਮਐਲਏ ਤੇ ਐਮ ਐਲਏ ਤੇ ਮੰਤਰੀ एमपी ਭ੍ਰਸ਼ਟਾਚਾਰ ਕਰ ਰਹੇ ਨੇ ਇਹ ਪਾਵੇਂ ਭਗਵੰਤ ਮਾਨ ਦੀ ਤਰ੍ਹਾਂ ਵਿਦੇਸ਼ ਵੀ ਭੱਜ ਜਾਣ ਕਸੀ ਢਕੇ ਇਹਨਾਂ ਨੂੰ ਵਾਪਸ ਲਾ ਕੇ ਇਹਨਾਂ ਦੀ ਜੇਬਾਂ ਤੋਂ ਕਢਵਾ ਕੇ ਪੰਜਾਬ ਦੇ ਪੈਸੇ ਪੰਜਾਬੀਆਂ ਦੇ ਉੱਤੇ ਲਗਵਾਉਗੀ ਆਕਾਲੀ ਦਲ ਸਰਕਾਰ ਨੇ ਕਿਹਾ ਕਿ ਆਕਾਲੀ ਦਲ ਤੇ ਜਾਂ ਕਾਂਗਰਸ ਦੀਆਂ ਸਰਕਾਰਾਂ ਹੀ ਧੱਕਾ ਕਰਦੀਆਂ ਆਈਆਂ ਨੇ ਲੇਕਿਨ ਹੁਣ ਸਾਡੇ ਵਰਕਰਾਂ ਨਾਲ ਵੀ ਧੱਕਾ ਹੋ ਰਿਹਾ ਜਿਵੇਂ ਕੱਲ ਪੱਟੀ ਦੇ ਵਿੱਚ ਘਟਨਾ ਹੋਈ ਹੈ ਕਿ ਇੱਕ ਨੌਜਵਾਨ ਨੂੰ ਗੋਲੀ ਮਾਰ ਦਿੱਤੀ ਗਈ ਹੈ ਸਰਪੰਚੀ ਦੇ ਉਮੀਦ ਮੈਂ ਤਾਂ ਆਪ ਕਹਿ ਰਹੀ ਹਾਂ ਕਿ ਇਹਨਾਂ ਨੇ ਜਿਸ ਤਰ੍ਹਾਂ ਲੋਕਤੰਤਰ ਦਾ ਘਾਣ ਕੀਤਾ ਹੈ ਗੋਲੀਆਂ ਮਾਰੀਆਂ ਕਤਲ ਹੋਏ ਡਰਾਵੇ ਧਮਕਾਵੇ ਕਿਸ ਮਾਸਕਲ ਚ ਕਾਗਜ਼ ਰੱਦ ਹੋਏ ਇਹ ਚੀਜ਼ ਤਾਂ ਕਦੇ ਦੇਖਣ ਨੂੰ ਨਹੀਂ ਮਿਲੀ ਜਿਸ ਤਰੀਕੇ ਦੇ ਨਾਲ ਹੋਈਆਂ ਨੇ ਮੈਨੂੰ ਯਾਦ ਹੈ ਕਿ ਆਪਣੇ ਸਮੇਂ ਚ ਬਾਲ ਸਾਹਿਬ ਦੀ ਸਰਕਾਰ ਹੁੰਦੀ ਸੀ ਮੇਰੇ ਹਲਕੇ ਇੱਕ ਹਲਕੇ ਚ ਸ਼ਾਇਦ ਮੋੜ ਹਲਕੇ ਚ ਮੇਰੇ ਖਿਆਲ ਤਿੰਨ ਕਾਗਜ਼ ਰੱਦ ਹੋ ਗਏ ਤੇ ਮੁੱਖ ਮੰਤਰੀ ਸਾਹਿਬ ਦਾ ਫੋਨ ਆਇਆ ਸੀ ਉਸ ਟਾਈਮ ਸੇਖੋ ਸਾਹਿਬ ਨੂੰ ਕਿ ਸੇਖੋ ਸਾਹਿਬ ਇਸ ਤਿੰਨ ਕਾਗਜ਼ ਰੱਦ ਕਿਵੇਂ ਹੋਏ ਤਾਂ ਸੁਖਵੀਰ ਜੀ ਨੂੰ ਬਾਦ ਸਾਹਿਬ ਨੇ ਖੜਕਾਇਆ ਸੀ ਕਿ ਸੁਭਿਰ ਇਸ ਹਲਕੇ 'ਚ ਇੱਕ ਵੀ ਕਾਗਜ਼ ਰੱਦ ਨਹੀਂ ਹੋਣਾ ਇੱਕ ਮੁੱਖ ਮੰਤਰੀ ਹੁੰਦਾ ਸੀ ਜਿਹੜਾ ਦੇਖਦਾ ਸੀ ਕਿ ਲੋਕਤੰਤਰ ਵਿੱਚ ਲੋਕੀ ਫੈਸਲਾ ਕਰਨ ਤੇ ਆ ਤਾਂ ਮੁੱਖ ਮੰਤਰੀ ਕੀ ਮੰਤਰੀ ਕੀ ਸਾਰੇ ਘਾੜ ਕਰਨ 'ਚ ਲੱਗੇ ਉਹ ਤਾਂ ਕਿੱਥੇ ਜਾਊਗਾ ਕਿਸ਼ੈ ਨੂੰ ਲੈ ਕੇ ਜਿਹੜਾ ਕਾਲੀ ਦਲ ਦਾ ਜਿਹੜਾ ਧਰਨੇ 'ਤੇ ਹੈਗਾ ਸ਼ਿਕਾਇਤ ਕਰ ਰਿਹਾ ਹੈ ਸਾਰੇ ਧਰਨੇ 'ਚ ਰਿਪੋਰਟ ਦਾ ਸਾਰਾ ਲੈਣਗੇ ਜੀ ਨੂੰ ਲੈ ਕੇ ਕਿਹੜਾ ਵਰਗ ਧਰਨੇ 'ਚ ਨਹੀਂ ਹੈ ਅੱਜ ਕਿਸਾਨ ਧਰਨੇ 'ਚੇ ਬੈਠੇ ਨੇ ਮੁਲਾਜ਼ਮਾਂ ਦੇ ਡੀਏ ਦੇ ਉੱਤੇ ਪਤਾ ਨਹੀਂ ਕਿੰਨਾ ਸਮਾਂ ਹੋ ਗਿਆ ਹੈਗਾ ਅੱਜ ਆਪਣੇ ਇਲੈਕਸ਼ਨ ਲੜਨ ਵਾਸਤੇ ਜਿਹੜਾ ਉਹਨਾਂ ਦਾ ਬੇਸਿਕ ਰਾਈਟ ਹੁੰਦਾ ਹੈਗਾ ਉਹਦੇ ਵਾਸਤੇ ਲੋਕੀ ਦਰਨੇ 'ਚ ਬੈਠੇ ਨੇ ਕਾਂਗਰਸ ਬੈਠੀ ਆ ਅਕਾਲੀ ਦਲ ਤਾਂ ਹੁਣ ਅਦਾਲਤਾਂ ਦੇ ਕੋਲ ਵੀ ਜਾ ਰਿਹਾ ਹੈਗਾ ਇਲੈਕਸ਼ਨ ਕਮਿਸ਼ਨ ਦੇ ਕੋਲ ਵੀ ਗਿਆ ਹੈਗਾ ਤਾਂ ਹਰ ਹੀ ਲਾਸੀ ਅਪਣਾਵਾਂਗੇ ਲੇਕਿਨ ਜਿਸ ਸਰਕਾਰ ਦੇ ਕੱਲ 'ਚ ਜੂਨੀ ਸਰਕਦੀ ਫਿਰ ਉਹ ਲੋਕਾਂ ਨੂੰ ਉਹਦਾ ਇਲਾਜ ਕਰਨਾ ਪਊਗਾ ਮੈਡਮ ਹਰਿਆਣਾ ਚੋਣ ਦੇ ਵਿੱਚ ਪੰਜਾਬ ਸਰਕਾਰ ਨੇ ਪੂਰਾ ਉੱਥੇ ਧੋਖਤਾ ਸੀਗਾ ਹੁਣ ਉੱਥੇ ਵੀ ਝਾੜੂ ਫਿਰਦਾ ਨਜ਼ਰ ਆ ਰਿਹਾ ਹੈ ਆਹ ਬਦਿਆ ਗੱਲ ਹੈਗੀ ਪਰ ਮੈਨੂੰ ਅਫਸੋਸ ਹੈ ਇਸ ਗੱਲ ਦਾ ਜਿੱਥੇ ਹਿਮਾਚਲ ਦੇ ਲੋਕੀ ਸਿਆਣੇ ਨਿਕਲੇ ਹਰਿਆਣਾ ਦੇ ਸਿਆਣੇ ਨਿਕਲੇ ਲੇਕਿਨ ਇਸ ਭੰਡ ਦੀ ਗੱਲਾਂ 'ਚ ਆਪਣੇ ਲੋਕ ਆ ਕੇ ਪੰਜਾਬ ਦਾ ਤਾਂ ਆਪਣੇ ਪੂਵੇ ਖਾ ਦਾ ਆਪਣੇ ਬੱਚਿਆਂ ਦਾ ਪੂਵੇ ਖਾ ਤੁਸੀਂ ਜਿਹੜਾ ਨੁਕਸਾਨ ਕਰ ਬੈਠਿਓ ਉਹਨੂੰ ਹੁਣ ਸੁਧਾਰਨਾ ਹੈਗਾ ਤੇ ਤਕੜੇ ਹੋ ਕੇ ਆਪਣੀ ਖੇਤਰੀ ਪਾਰਟੀ ਦਾ ਸਾਥ ਦਿਓ ਇਹ ਦੋਵੇਂ ਪਾਰਟੀਆਂ ਰਲੀਆਂ ਹੋਈਆਂ ਨੇ ਹੁਣ ਕਿਵੇਂ ਇੱਕ ਦੂਜੇ ਦੇ ਖਿਲਾਫ ਲੜ ਰਹੇ ਨੇ ਹੁਣੇ 6 ਮਹੀਨੇ ਪਹਿਲੇ ਤਾਂ ਲੋਕ ਸਭਾ ਦੀ ਚੋਣਾਂ ਚਾਹ ਤਾਂ ਦੋਨੋਂ ਇਕੱਠੇ ਹੋ ਕੇ ਲੜੇ ਨੇ ਲੋਕ ਸਭਾ 'ਚ ਇਕੱਠੇ ਬੈਠਦੇ ਨੇ ਤੇ ਕਹਿੰਦੇ ਸੂਬੇ 'ਚ ਅਸੀਂ ਆਡ ਇਹ ਲੋਕਾਂ ਦੀ ਅੱਖਾਂ 'ਚ ਕਿੰਨੀ ਦੇਰ ਘਟਾ ਪਹਿਲੇ ਘਰ ਘਰ ਨੌਕਰੀ ਕਰਜ਼ਾ ਮਾਫੀ ਦਾ ਝੂਠ ਮਾਰ ਕੇ ਉਹ ਚਲੇ ਤੁਰ ਗਏ ਕਾਂਗਰਸੀਆਂ ਹੁਣੇ ਹਜ਼ਾਰ ਰੁਪਏ ਬੀਬੀਆਂ ਨੂੰ ਸੁਪਨੇ ਦਿਖਾ ਕੇ ਇਹ ਸਰਕਾਰ ਬਣਾ ਗਏ ਇਹ ਲੁੱਟ ਕੇ ਤੁਰ ਜਾਣਗੇ ਤੇ ਅਖੀਰ ਚੇ ਤੋਂ ਅਕਾਲੀ ਦਲ ਹੀ ਹੈ ਜਿਹੜੇ ਤੁਹਾਡੇ ਕਾਰਡ ਵੀ ਬਹਾਲ ਕਰੂਗਾ ਜਿਹੜੀ ਤੁਹਾਡੀ ਸਹੂਲਤਾਂ ਵੀ ਬਹਾਲ ਕਰੂਗਾ ਜਿਹੜੇ ਤੁਹਾਡੇ ਬੱਚਿਆਂ ਨੂੰ ਨੌਕਰੀ ਵੀ ਦਊਗਾ ਤੇ ਨਸ਼ੇ ਖਤਮ ਕਰੂਗਾ ਕਪੂਰਥਲਾ ਦੇ ਵਿੱਚ ਜਿਹੜੇ ਆਪਣੇ ਉਹਨਾਂ ਗੈਸਟਰ ਨੇ ਉਹਨਾਂ ਦੇ ਪ੍ਰਤੀਯੋਗ ਦੀਆਂ ਬੰਦ ਕਰੂ 5 ਕਰੋੜ ਰੁਪਏ ਨੂੰ ਲੈ ਕੇ ਇੱਕ ਦੁਕਾਨਦਾਰ ਦੇ ਘਰੋਂ ਵਪਾਰੀ ਕੋਲੋਂ ਕੀ ਕਰਨ ਚਾਹੋਗੇ ਲਗਾਤਾਰ ਇਸ ਤਰ੍ਹਾਂ ਦੀਆਂ ਘਟਨਾਵਾਂ ਸਾਹਮਣੇ ਆ ਇਹ ਰੋਜ਼ ਤੁਸੀਂ ਕਿਸੇ ਦਿਨ ਅਖਬਾਰ ਖੋਲ ਕੇ ਦੇਖ ਲਓ ਲੋਕੀ ਘਰੇ ਬੈਠੇ ਉੱਥੇ ਆ ਕੇ ਲੁੱਟ ਕੇ ਲੈ ਜਾਂਦੇ ਨੇ ਦੁਕਾਨ 'ਚ ਬੈਠੇ ਨੂੰ ਕਿੱਥੇ ਹੁਣ ਇਹ ਮੋਬਾਈਲ ਫੋਨ ਰਿਪੇਅਰ ਸ਼ਾਪ ਦੀ ਦੁਕਾਨ 'ਚ ਤੁਸੀਂ ਸੋਚੋ ਆ ਕੇ ਗੈਂਗਸਟਰ ਆਨੇ ਆ ਕੇ ਉਹਨੂੰ ਲੁੱਟ ਕੀਤੀ ਲੁੱਟ ਕੇ ਪੈਸੇ ਖੋ ਕੇ ਉਹਨੂੰ ਚਿੱਠੀ ਦੇ ਕੇ ਗਏ ਕਿ ਅਸੀਂ ਫਲਾ ਫਲਾ ਗੈਂਗਸਟਰ ਤੋਂ ਅਸੀਂ ਭੇਜੇ ਗਏ ਆ ਸਾਨੂੰ 5 ਕਰੋੜ ਦੀ ਸਾਨੂੰ ਫਰौती ਦੇ ਨਹੀਂ ਤਾਂ ਸਾਰਾ ਪਰਿਵਾਰ ਖਤਮ ਕਰ ਦਾਂਗੇ ਇਹ ਹਾਲਾਤ ਹੋ ਗਏ ਕਿ ਇੱਕ ਰਾਕਟ ਲਾਂਚਰ ਦੇ ਨਾਲ ਤਾਂ ਸਰਕਾਰੀ ਵਿਜੀਲੈਂਸ ਸੈਂਟਰ ਦੇ ਉੱਤੇ ਜਿਸੇ ਸਰਕਾਰ ਬਣੀ ਉਤੇ ਹਮਲੇ ਹੋ ਰਹੇ ਨੇ ਜਿਹੜੇ ਫੌਜ ਵਿੱਚ ਹੁੰਦੀਆਂ ਨੇ ਉਹਨਾਂ ਚੀਜ਼ਾਂ ਦੇ ਨਾਲ ਤਾਂ ਗੈਂਗਸਟਰ ਕਿੰਨੇ ਬੁਲੰਦ ਨੇ ਕਿਉਂਕਿ ਹਾਈ ਸਿਕਿਉਰਿਟੀ ਜੇਲ੍ਹ ਚ ਜੱਤ ਘੰਟੇ-ਘੰਟੇ ਦੀ ਇੰਟਰਵਿਊ ਹੁੰਦੀ ਹੈ ਤੇ ਫਿਰ ਗੈਂਗਸਟਰਾਂ ਦੀ ਸਿਕਿਉਰਿਟੀ ਕਰਕੇ ਉਹ ਫਰੋਤੀਆਂ ਦੇ ਨਾਲ ਕਮਾਈਆਂ ਕਰ ਰਹੇ ਨੇ ਤੇ ਲੋਕੀ ਬਾਹਰ ਬਿਹਾ ਲਏ ਉਹਨਾਂ ਦੀ ਕੋਈ ਸੁਣਵਾਈ ਨਹੀਂ ਸੁਰੱਖਿਆ ਥੈਂਕ ਯੂ